ਇਹ ਸਹਿਣ ਦੇ ਹੱਕ 'ਚ ਹੈ। ਇਹ ਜਿਹੜੀ ਪਾਣ ਦਿੱਤੀ ਗਈ ਹੈ ਗੁਰੂਆਂ ਨੇ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ, ਉਹਦੇ ਚੋਂ ਹੀ ਜਿਹੜੀ ਆ ਇਹ ਇਹ ਜਿਹੜੀ ਸਾਡੀ ਕੌਮ ਆ, ਸਿੱਖ ਭਾਈਚਾਰਾ, ਉਹਦੇ ਚੋਂ ਨਿਕਲਿਆ। ਤੇ ਇਸੇ ਹੀ ਕਰਕੇ ਚਾਹੇ ਦੇਸ਼ ਦੇ ਮਸਲੇ ਹੋਣ, ਚਾਹੇ ਸਰਹੱਦਾਂ ਤੋਂ ਪਾਰ ਮਸਲੇ ਹੋਣ, ਸਿੱਖ ਭਾਈਚਾਰਾ, ਸਿੱਖ ਯੂਥ ਹੈ ਜਿਹੜਾ, ਉਹ ਮਰਨ ਤੋਂ ਨਹੀਂ ਡਰਦਾ, ਬਲਕਿ ਅੱਗੇ ਹੋ ਕੇ ਅਗਵਾਈ ਕਰਨ ਦੀ ਉਹਦੀ ਇੱਛਾ ਹੁੰਦੀ ਹੈ ਔਰ ਅੱਗੇ ਹੋ ਕੇ ਅਗਵਾਈ ਕਰਦਾ ਉਹ। ਇਨ ਇਹ ਬਹੁਤ ਇੱਥੇ ਵਿਚਾਰ ਚਰਚਾ ਹੁੰਦੀ ਹੈ। ਡਾਕਟਰ ਰਣਜੀਤ ਸਿੰਘ ਘੁੰਮਣ ਨੇ ਕੀ ਕਿਹਾ, ਡਾਕਟਰ ਕੁਲਦੀਪ ਸਿੰਘ ਨੇ ਕੀ ਕਿਹਾ, ਹਰਚੰਦ ਬੈਂਸ ਨੇ ਕੀ ਕਿਹਾ, ਜਾਂ ਮੇਰੇ ਤੋਂ ਬਾਅਦ ਡਾਕਟਰ ਰੌਣਕੀ ਰਾਮ ਜੀ ਬੋਲਣਗੇ। ਇਹਨਾਂ ਵਿਚਾਰਾਂ ਦੀ ਰੋਸ਼ਨੀ 'ਚ ਤੇ ਇਹ ਤੋਂ ਵੀ ਮੈਂ ਕਹਿੰਦਾ ਵੀ ਅਸੀਂ ਦੋ ਚਾਰ ਜਿਹੜੇ ਇੱਥੇ ਆਏ ਆ, ਸਿਰਫ ਇਹਨਾਂ ਕਰਕੇ ਨਹੀਂ, ਬਲਕਿ ਅਕਾਲੀ ਦਲ ਨੂੰ ਆਪਣਾ ਇੱਕ ਥਿੰਕ ਟੈਂਕ ਬਣਾਉਣਾ ਚਾਹੀਦਾ, ਜਿਹੜਾ ਅਕਾਲੀ ਦਲ ਨੂੰ ਧਾਰਮਿਕ ਵੀ, ਰਾਜਨੀਤਿਕ ਤੌਰ ਤੇ ਵੀ ਦਿਸ਼ਾ ਦੇਵੇ। ਸੁਖਬੀਰ ਸਿੰਘ ਬਾਦਲ ਹੋਣੀ ਇਸ ਸਟੇਜ ਤੇ ਬੈਠੇ ਆ। ਜਦੋਂ ਪਹਿਲੀ ਵਾਰੀ ਇਹ ਅਕਾਲੀ ਦਲ ਦੇ ਪ੍ਰਧਾਨ ਬਣੇ ਆ, ਇਹ ਅਜੀਤ ਵਿੱਚ ਆਏ ਸੀਗੇ। ਇਹਨਾਂ ਨੂੰ ਸ਼ਾਇਦ ਯਾਦ ਹੋਵੇ ਜਾਂ ਨਾ ਹੋਵੇ। ਮੈਂ ਇਹਨਾਂ ਨਾਲ ਇੰਟਰਵਿਊ ਕੀਤੀ ਸੀ। ਇੰਟਰਵਿਊ ਤੋਂ ਬਾਅਦ ਗੈਰ ਰਸਮੀ ਇੰਟਰਵਿਊ ਕੀਤੀ ਸੀ। ਉਹਦੇ 'ਚ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਸੀ ਕਿ ਅੱਜ ਦੀ ਦੁਨੀਆ 'ਚ ਇੰਟਰਨੈਸ਼ਨਲ, ਨੈਸ਼ਨਲ ਜਿਹੜੇ ਵਰਤਾਰੇ ਆ, ਉਹ ਬੜੇ ਗੁੰਝਲਦਾਰ ਹੋ ਗਏ ਆ। ਉਹਦੇ 'ਚ ਇੱਕ ਰੀਜਨਲ ਪਾਰਟੀ ਨੂੰ ਦਿਸ਼ਾ ਦੇਣ ਲਈ, ਅਗਵਾਈ ਦੇਣ ਲਈ ਤੁਹਾਨੂੰ ਆਪਣਾ ਇੱਕ ਥਿੰਕ ਟੈਂਕ ਬਣਾਉਣਾ ਚਾਹੀਦਾ। ਅੱਜ ਵੀ ਮੈਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਹੀ ਗੱਲ ਕਹਿਣੀ ਚਾਹਨਾ ਕਿ ਆਪਣਾ ਇੱਕ ਚਾਲੀ ਪੰਜਾਹ ਇੰਟੈਲੈਕਚੁਅਲ ਦਾ ਪੰਜਾਬ ਦਾ ਇੱਕ ਥਿੰਕ ਟੈਂਕ ਬਣਾਓ, ਜਿਹਦੇ 'ਚ ਰਾਜਨੀਤਿਕ ਮਾਹਰ ਵੀ ਹੋਣੇ ਚਾਹੀਦੇ ਆ, ਧਾਰਮਿਕ ਖੇਤਰ ਦੇ ਮਾਹਰ ਹੋਣੇ ਚਾਹੀਦੇ ਆ, ਖੇਤੀਬਾੜੀ ਦੇ ਮਾਹਰ ਹੋਣੇ ਚਾਹੀਦੇ ਆ, ਸਨਅਤ ਸਨਅਤਾਂ ਦੇ ਸੰਬੰਧੀ ਮਾਹਰ ਹੋਣੇ ਚਾਹੀਦੇ ਆ, ਤੇ ਜਿਹੜਾ ਸਾਡਾ ਐਨਵਾਇਰਮੈਂਟ ਹੈ, ਜਿਹੜਾ ਪਾਣੀ ਥੱਲੇ ਚਲਾ ਜਾ ਰਿਹਾ, ਜਿਹੜਾ ਕਹਿ ਰਿਹਾ ਜੇ ਪੰਦਰਾਂ ਵੀਹ ਸਾਲ ਹੋਰ ਪਾਣੀ ਇਸੇ ਤਰ੍ਹਾਂ ਹੇਠਾਂ ਜਾਂਦਾ ਰਿਹਾ ਤੇ ਪੀਣ ਲਈ ਪਾਣੀ ਨਹੀਂ ਲੱਭਣਾ, ਉਹਦੇ ਨਾਲ ਵੀ ਸਾਡਾ ਵਸੇਬਾ ਜਿਹੜਾ ਉੱਜੜ ਸਕਦਾ। ਇਹ ਜਿਹੜੇ ਸਾਰੇ ਖਤਰੇ ਪੈਦਾ ਹੋ ਰਹੇ ਆ, ਇਹਨਾਂ ਦਾ ਹੱਲ ਕਿਸੇ ਇੱਕ ਸੈਮੀਨਾਰ ਚੋਂ ਨਹੀਂ ਨਿਕਲਣਾ। ਇਹ ਲਗਾਤਾਰ ਅਕਾਲੀ ਦਲ ਨੂੰ ਆਪਣਾ ਥਿੰਕ ਟੈਂਕ ਬਣਾ ਕੇ, ਜਿਹੜੇ ਅਕਾਲੀ ਦਲ ਸਮਝਦਾ ਹੈ ਕਿ ਭਰੋਸੇਯੋਗ ਲੋਕ ਆ, ਇਹ ਪੰਜਾਬ ਲਈ ਚੰਗਾ ਸੋਚਦੇ ਆ, ਪੰਜਾਬ ਲਈ ਪ੍ਰਤੀਬੱਧਤਾ ਰੱਖਦੇ ਆ, ਉਹਨਾਂ ਨੂੰ ਨਾਲ ਲੈ ਕੇ ਛੇ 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 ਮਹੀਨੇ ਬਾਅਦ ਉਹਨਾਂ ਦੀਆਂ ਮੀਟਿੰਗਾਂ ਉਹਨਾਂ ਨਾਲ ਲਗਾਤਾਰ ਅਕਾਲੀ ਦਲ ਦੇ ਦਫ਼ਤਰ 'ਚ ਹੋਣੀਆਂ ਚਾਹੀਦੀਆਂ। ਅਕਾਲੀ ਦਲ ਨੂੰ ਉਹਨਾਂ ਦੀ ਰੋਸ਼ਨੀ 'ਚ ਉਹ ਜਿਹੜੇ ਫੈਸਲੇ ਲੈ ਕੇ ਅੱਗੇ ਵਧਣਾ ਚਾਹੀਦਾ। ਆਖਰੀ ਗੱਲ ਮੈਂ ਇਹ ਕਹਿਣੀ ਚਾਹਨਾ ਕਿ ਅਕਾਲੀ ਦਲ ਨੂੰ ਆਪਣੀ ਇੱਕ ਕੰਮ ਕਾਜ ਆ ਪਾਰਟੀ ਦਾ, ਜਿਹੜਾ ਅੰਦਰ ਦਾ ਜਿਹੜੀ ਕਾਰਜ ਜ- ਜੋ ਤੁਹਾਡਾ ਹੈਗਾ ਕਾਰਜ ਹੈ ਜੋ ਪਾਰਟੀ ਦੇ ਅੰਦਰ ਜੋ, ਉਹਦੇ 'ਚ ਜਮਹੂਰੀਅਤ ਲਿਆਉਣੀ ਚਾਹੀਦੀ ਹੈ। ਤੁਹਾਡਾ ਪੋਲੀਟੀਕਲ ਅਫੇਅਰ ਕਮੇਟੀ ਹੈਗੀ ਹੈ।
ਬਾਦਲ ਆਏ, ਸੁਰਜੀਤ ਸਿੰਘ ਬਰਨਾਲਾ ਆਏ, ਬਾਅਦ 'ਚ ਪੂਰਾ ਪ੍ਰਕਾਸ਼ ਸਿੰਘ ਬਾਦਲ ਰਹੇ। ਲੇਕਿਨ ਸੰਤਾਲੀ ਸਾਲ ਦਾ ਸਮਾਂ ਲੱਗਿਆ ਬੂਰ ਪੈਣ ਨੂੰ। ਉਹ ਬੂਰ ਕੀ ਸੀਗਾ? ਲੋਕਾਂ ਦੇ ਵਿਚਾਰਾਂ ਦੀ ਗੱਲ ਕਰਨੀ, ਲੋਕਾਂ ਦੇ ਦੁੱਖਾਂ ਦੀ ਗੱਲ ਕਰਨੀ, ਲੋਕਾਂ ਦੇ ਨਾਲ ਜੁੜ ਕੇ ਰਹਿਣਾ।
ਸਰਦਾਰ ਨਿਹੰਗ ਸਿੰਘ ਧਰਮ ਸਿੰਘ ਤੋਂ ਨਹੀਂ, ਜਿਹੜੀ ਸੱਚ ਖੋਜ ਅਕੈਡਮੀ ਵਾਲੇ, ਉਹ ਕਹਿੰਦੇ ਹੁੰਦੇ ਆ, ਬੇਸ਼ੱਕ ਸਾਡੀ ਫਿਲਾਸਫੀ ਆ, ਰਾਜ ਬਿਨਾਂ ਨਹੀਂ ਧਰਮ ਚਲੇ ਆ, ਧਰਮ ਬਿਨਾਂ ਸਭ ਦਲੇ ਮਲੇ ਆ। ਉਹ ਕਹਿੰਦੇ ਹੁਣ ਇਹਨੂੰ ਠੀਕ ਕਰਨਾ ਹੈ, ਧਰਮ ਬਿਨਾਂ ਨਹੀਂ ਰਾਜ ਚਲੇ ਆ, ਧਰਮ ਬਿਨਾਂ ਸਭ ਦਲੇ ਮਲੇ ਆ। ਉਹ ਕਹਿੰਦੇ ਮੈਂ ਇੱਦਾਂ ਕਹਿੰਦਾ ਹੈਗਾ, ਤੁਸੀਂ ਸੁਣ ਲਿਓ ਕਿਤੇ ਧਰਮ ਸਿੰਘ ਨਿਹੰਗ ਸਿੰਘ ਦੀ YouTube ਉੱਤੇ। ਹੁਣ ਕੁਐਸਚਨ ਇਹ ਹੋ ਗਿਆ ਕਿ ਸਾਡੇ ਪਾਸ ਦੋ ਚੀਜ਼ਾਂ ਆ ਜਾਂਦੀਆਂ ਨੇ, ਸਿਆਸਤ ਤੇ ਸੱਚਾਈ। ਜਦੋਂ ਸਿਆਸਤ ਨੇ ਸੱਚਾਈ ਤੋਂ, ਜਦੋਂ ਪੋਲਿਟਿਕਸ ਨੇ ਸੱਚਾਈ ਤੋਂ, ਇੱਥੇ ਮੈਂ ਕਹਿੰਦਾ ਸੱਚਾਈ ਸੱਚ ਜਿਹੜਾ ਬਹੁਤ ਤਰ੍ਹਾਂ ਦਾ ਸੱਚ ਹੈ, ਇੱਕ ਤਰ੍ਹਾਂ ਸੱਚ ਨਹੀਂ ਹੈਗਾ। ਸੱਚ ਨੂੰ ਹਰੇਕ ਬੰਦਾ ਆਪਣੇ ਆਪਣੇ ਤਰੀਕੇ ਨਾਲ ਦੇਖਦਾ, ਪਰ ਇੱਕ ਸੱਚ ਦੀ ਜਿਹੜੀ ਅਸੀਂ ਗੱਲ ਕਰਨ ਲੱਗੇ ਆ, ਉਹ ਪੰਜਾਬ ਦੇ ਕਲਚਰ ਦੀ ਗੱਲ ਕਰਨ ਲੱਗੇ ਆ। ਸਾਡੇ ਪੰਜਾਬ ਦਾ ਕਲਚਰ, ਪੰਜਾਬ ਦਾ ਕਲਚਰ ਕਿ ਪੰਜਾਬ ਦੀ ਇੱਕ ਆਪਣੀ ਵੱਖਰੀ ਪਹਿਚਾਣ ਸ਼ੁਰੂ ਤੋਂ ਰਹੀ ਹੈ।
ਸਰਦਾਰ ਰਣਜੀਤ ਸਿੰਘ ਜੀ ਘੁੰਮਣ ਸਾਹਿਬ, ਡਾਕਟਰ ਰੌਣਕੀ ਰਾਮ ਜੀ, ਸਰਦਾਰ ਸਤਨਾਮ ਸਿੰਘ ਜੀ ਮਾਨਕ ਸਾਹਿਬ,
ਠੀਕ ਹੈ, ਓਕੇ। ਠੀਕ ਹੈ, ਠੀਕ ਹੈ, ਓਕੇ ਹੈ ਜੀ, ਓਕੇ ਜੀ, ਓਕੇ ਆ, ਓਕੇ ਹੈ ਜੀ, ਓਕੇ ਹੈ, ਠੀਕ ਹੈ, ਓਕੇ ਜੀ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਡਾਕਟਰ ਕੁਲਦੀਪ ਸਿੰਘ ਜੀ, ਡਾਕਟਰ ਕੁਲਦੀਪ ਸਿੰਘ ਜੀ,
ਪ੍ਰਧਾਨ ਸਾਹਿਬ, ਮੁਕਾ ਦਿਓ ਇੱਥੇ ਹੀ ਆ ਜਿਹੜੇ ਜ਼ਰੂਰ ਰੱਖੇ ਹੋਏ।
ਹਰਚੰਦ ਸਿੰਘ ਬੈਂਸ ਜੀ ਆ ਜਾਓ। ਡਾਕਟਰ ਕੁਲਦੀਪ ਸਿੰਘ ਜੀ, ਬੈਂਸ ਸਾਹਿਬ,
ਉਹ ਕਿਆ ਕਰੀ ਜਾਂਦੇ?
ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ ਸਾਹਿਬ,
ਉਹੀ ਪੁੱਛਣਾ ਮੈਂ
ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ ਸਾਹਿਬ, ਸਰਦਾਰ ਬਲਵਿੰਦਰ ਸਿੰਘ ਜੀ। ਅੱਜ ਮਹਿਮਾਨ ਰੂਪ ਵਿੱਚ ਤੁਹਾਡਾ ਕਰਨਾ। ਜ਼ਿਲ੍ਹਾ ਜਥੇਦਾਰ ਸਾਹਿਬ ਤੇ ਸਾਰੇ ਐਸਜੀਪੀਸੀ ਮੈਂਬਰਸ, ਕਰਨ ਬੀਡੀਓ ਜੀ, ਕਿਰਪਾ ਕਰਕੇ ਸਾਰੇ ਆ ਜਾਓ। ਸਰਦਾਰ ਗੁਰਮੁਖ ਸਿੰਘ ਜੀ ਭਿੰਡਰ ਸਾਹਿਬ, ਪ੍ਰਧਾਨ ਸਾਹਿਬ ਦਾ ਸਨਮਾਨ ਕਰਨਾ। ਯੂਥ ਵੱਲੋਂ ਚੰਦਰ ਸਾਹਿਬ, ਸੰਦੀਪ ਕਲੋਤਾ ਜੀ ਤੇ ਬਾਕੀ ਸਾਥੀ ਆ ਜਾਓ।
ਇਹ ਕਿ ਸਾਜ਼ਿਸ਼ਾਂ ਕਿਉਂ ਹੋ ਰਹੀਆਂ ਨੇ? ਜਿਹੜੀ ਸਾਡੀ ਸਤੱਤਰ ਦੀ ਗਵਰਨਮੈਂਟ ਸੀ, ਜਿਸ ਦੇ ਵਿੱਚ ਮੈਂ ਵੀ ਉਸ ਵੇਲੇ ਮਿਨਿਸਟਰ ਸਾਂ, ਉਸ ਤੋਂ ਵਧੀਆ ਗਵਰਨਮੈਂਟ ਨਹੀਂ ਸੀ ਕਦੇ ਆਉਣੀ। ਦਸ ਵਜ਼ੀਰ ਸੀ ਸਿਰਫ ਅਸੀਂ। ਆਲ ਪਾਰਟੀ ਗਵਰਨਮੈਂਟ ਸੀ, ਇੱਕ ਸੌ ਚਾਰ ਸੀ ਅਕਾਲੀ ਦਲ ਦੇ ਤੇ ਸਾਰੀਆਂ ਪਾਰਟੀਆਂ ਦੇ, ਇਕੱਲੇ ਤੇਰਾਂ ਸੀ ਕਾਂਗਰਸ ਦੇ। ਬਹੁਤ ਵਧੀਆ ਗਵਰਨਮੈਂਟ ਚੱਲ ਰਹੀ ਸੀ। ਨਿਰੰਕਾਰੀ ਕਾਂਡ ਹੋਇਆ, ਸਾਜ਼ਿਸ਼, ਫੇਰ ਆ ਗਈ ਅਗਲੀ ਗਵਰਨਮੈਂਟ ਵਿੱਚ ਦੀ ਹੋਰ, ਮੈਂ ਜ਼ਿਆਦਾ ਲੰਬਾ ਹੋ ਜਾਊ। ਫੇਰ ਆ ਗਈ ਸਾਡੀ ਜਿਹੜੀ ਦਸ ਸਾਲ ਵਾਲੀ ਗਵਰਨਮੈਂਟ ਹੈ। ਇਹ ਆਖਿਆ ਤਾਂ ਪੰਗਾ ਪੈ ਗਿਆ, ਡਿਵੈਲਪਮੈਂਟ ਇੰਨੀ ਕਰਤੀ, ਸਟੇਟ ਨੂੰ ਇਹ ਦੁਬਾਰਾ ਪੀਸ ਲਿਆਂਦਾ, ਅਕਾਲੀ ਦਲ ਜਾਂਦੇ। ਫਿਰ ਧਾਰਮਿਕ ਬੇਅਦਬੀਆਂ ਸ਼ੁਰੂ ਹੋ ਗਈਆਂ।
ਚਿੱਟੇ ਵਾਲਾ ਸਾਡੇ ਸਿਰ ਲਾਤਾ, ਹੋਰ ਗੱਲਾਂ ਲਾਤੀਆਂ। ਜਦੋਂ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਨੁਕਸ ਹੈ, ਵੀਹ ਬੰਦੇ ਅਨਪੜ੍ਹ ਹੋ ਜਾਣ ਤੇ ਇੱਕ ਹੋ ਜੇ ਬੁੱਧੀਜੀਵੀ, ਚਾਹੇ ਡਾਕਟਰ ਰੌਣਕੀ ਰਾਮ ਗਿਣ ਲਓ, ਮਾਨਕ ਸਾਹਿਬ ਗਿਣ ਲਓ ਜਾਂ ਕਿਸੇ ਨੂੰ ਗਿਣ ਲਓ, ਘੁੰਮਣ ਸਾਹਿਬ ਨੂੰ ਗਿਣ ਲਓ, ਤੇ ਜੇ ਦਸ ਪਾਸੇ ਵੋਟਾਂ ਪੈਣਗੀਆਂ, ਘੁੰਮਣ ਸਾਹਿਬ ਫੇਲ ਹੋ ਜਾਣਗੇ, ਦਸ ਵਾਲੇ ਨੌ ਤੇ ਜਿੱਤੇ ਜਾਣਗੇ। ਅਸੀਂ ਇਕੱਲੇ ਆ ਤੇ ਦਸ ਸਾਡੇ ਵਿਰੋਧੀ ਹੈ। ਤੇ ਲੱਗੇ ਕਿ ਅਗਲਾ ਜਰਨੈਲ ਕਿਵੇਂ ਮਾਰਨਾ ਹੈ, ਕਿ ਪ੍ਰਕਾਸ਼ ਸਿੰਘ ਬਾਦਲ ਇੱਕ ਐਸੀਆਂ ਜੜ੍ਹਾਂ ਲਾ ਗਿਆ, ਅਕਾਲੀ ਦਲ ਇੰਨਾ ਤਕੜਾ ਹੋ ਗਿਆ, ਹਿੰਦੁਸਤਾਨ ਲੈਵਲ ਤੇ ਨੈਸ਼ਨਲ ਪਾਰਟੀ ਦੀ ਗਿਣਤੀ ਚ ਆਉਣ ਲੱਗ ਗਿਆ, ਤੇ ਸੁਖਬੀਰ ਸਿੰਘ ਬਾਦਲ ਤਾਂ ਲੀਡਰਸ਼ਿਪ ਤਾਂ ਖਿਲਾ ਹੀ ਨਹੀਂ ਆਇਆ, ਲੀਡਰਸ਼ਿਪ ਸ਼ੁਰੂ ਹੋ ਗਈ ਹੈ, ਇਹਨੂੰ ਕਿਵੇਂ ਡੀ ਰੇਲ ਕਰਨਾ ਹੈ? ਉਹ ਡੀ ਰੇਲ ਕਰਨ ਵਾਸਤੇ ਸਾਰੇ ਅਟੈਕ ਸਾਡੇ ਤੇ। ਇਹ ਮੈਂ ਜਰਨਲਿਸਟਾਂ ਤੇ ਬੁੱਧੀਜੀਵੀਆਂ ਨੂੰ ਬੇਨਤੀ ਕਰਦਾ ਕਿ ਮੈਂ ਕੋਈ ਪੱਖ ਨਹੀਂ ਕਿਸੇ ਦਾ ਕਰਦਾ, ਲੇਕਿਨ ਮੈਂ ਕਹਿਣਾ ਚਾਹੁੰਦਾ ਕਿ ਜੇ ਪੰਜਾਬ ਵਸਾਉਣਾ ਹੈ, ਜੋ ਗੱਲ ਇੱਥੇ ਪਹਿਲਾਂ ਕਹੀ ਗਈ ਸੀ ਕਿ ਜਿਸ ਪਾਰਟੀ 'ਚ ਕੋਈ ਬੈਠਾ ਹੈ ਸਿੱਖ ਨੀਵੀਂ ਪਾਈ ਬੈਠਾ, ਤੇ ਜੇ ਕਿਤੇ ਲੜਾਈ ਹੁੰਦੀ ਹੈ ਤੇ ਅਸੀਂ ਪੂਰੇ ਸਿਰ ਤੇ ਡਾਂਗਾਂ ਖਾਂਦੇ ਹਾਂ। ਪਤਾ ਨਹੀਂ ਕਿੰਨੇ ਕੁ ਵਾਰੀ ਗੋਲੀਆਂ ਚੋਂ, ਇਹਨਾਂ ਚੋਂ ਮੈਂ ਹੀ ਪੁਰਾਣਾ, ਕਿੰਨੇ ਕੁ ਵਾਰੀ ਗੋਲੀਆਂ ਚੋਂ ਬਚੇ ਹੋਵਾਂਗੇ। ਇਸ ਕਰਕੇ ਸਾਡੀ ਲੜਾਈ ਹੈ ਬਹੁਤ ਵੱਡੀ। ਜਿਹੜਾ ਸੈਂਟਰ ਸ਼ੇਅਰ ਹੁੰਦਾ ਸੀ ਸਟੇਟ ਦਾ, ਬਾਕੀ ਲੰਬੀਆਂ ਹੋ ਜਾਣਗੀਆਂ ਜੇ ਮੈਂ ਦੂਜੀਆਂ ਗੱਲਾਂ ਕੀਤੀਆਂ, ਤਿੰਨ ਮਿੰਟ ਹੀ ਖੇੜੇ ਨੇ, ਹੋਏ ਤਾਂ ਨਹੀਂ ਸ਼ਾਇਦ ਰਹਿੰਦਾ ਅੱਧਾ ਮਿੰਟ। ਸਿੱਧਾ ਜਿਹੜਾ ਸੈਂਟਰ ਸ਼ੇਅਰ ਸੀ ਉਹ ਸਟੇਟ ਨੂੰ ਕੈਸ਼ 'ਚ ਮਿਲਦਾ ਸੀ। ਉਸ ਤੋਂ ਬਾਅਦ ਜਦੋਂ ਦੁਬਾਰਾ ਇੰਦਰਾ ਗਾਂਧੀ ਆ ਗਈ, ਉਹ ਇੰਡਾਇਰੈਕਟ ਦੇਣ ਲੱਗ ਗਏ, ਸੈਂਟਰ ਸਕੀਮ ਚਲਾ ਦਿੰਦੀ ਸੀ, ਸਾਨੂੰ ਕਹਿੰਦੀ ਸੀ ਤੀਹ ਪਰਸੈਂਟ ਤੁਹਾਡਾ, ਸੱਤਰ ਸਾਡਾ, ਕਿਤੇ ਨੱਬੇ ਉਹਨਾਂ ਦਾ, ਦਸ ਸਾਡਾ। ਤਿੰਨ ਸਾਲ ਬਾਅਦ ਕਿ ਸਕੀਮ ਖਤਮ, ਹੁਣ ਤੁਹਾਡੇ ਪੱਲੇ, ਮੁਰਦਾਬਾਦ ਤੁਹਾਡੀ। ਔਰ ਉਸ ਪੈਸਾ ਉਹ ਸਾਡਾ ਸੈਂਟਰ ਕੈਸ਼ ਆਉਣੋਂ ਹਟ ਗਿਆ, ਇੰਡਾਇਰੈਕਟ ਉਹਨਾਂ ਨੇ ਸਕੀਮਾਂ ਚਲਾਤੀਆਂ, ਸਾਡਾ ਉਹ ਵੀ ਬੰਦ ਕਰਤਾ। ਹੁਣ ਤਾਂ ਜੀ ਐਸ ਟੀ ਦਾ ਜਮਾ ਗਾਲੀ ਘੁੱਟਤਾ ਖਤਮ ਕਰਤੀ ਸਟੇਟ। ਇਸ ਕਰਕੇ ਬੜੇ ਮਸਲੇ ਨੇ, ਮੈਂ ਜ਼ਿਆਦਾ ਨਹੀਂ ਜਾਵਾਂ, ਮੈਂ ਇੰਨਾ ਹੀ ਕਹਿ ਕੇ ਸਿਰਫ ਸਾਰਾ ਧੰਨਵਾਦ ਕਰਨਾ ਚਾਹੁੰਦਾ। ਤੁਸੀਂ ਸਾਰੇ ਬਹੁਤ ਸਾਡੇ ਜਿਹੜੇ ਸਾਰੇ ਬੁੱਧੀਜੀਵੀ ਹੋ ਆਏ ਹੋ, ਤੇ ਸਾਰੇ ਤੁਸੀਂ ਜੋ ਸਾਡੇ ਭਰਾ ਬੈਠੇ ਹੋ, ਤੇ ਖਾਸ ਕਰ ਮੈਂ ਆਪਣੇ ਬੱਚਿਆਂ ਨੂੰ ਕਹਿਣਾ ਚਾਹੁੰਦਾ ਕਿ ਬੇਟਾ ਜਿੰਨਾ ਚਿਰ ਮੋਰਲੀ ਤੇ ਨਾਲ ਮੋਰਲ ਦੇ ਨਾਲ ਇਕੱਲੀ ਮੋਰਲ ਐਜੂਕੇਸ਼ਨ ਨਹੀਂ, ਵਿੱਦਿਆ ਦੂਜੀ ਵੀ ਦੋਨੇ ਲੈ ਕੇ ਤੀਜੀ ਸਿਹਤ, ਤਿੰਨੇ ਗੱਲਾਂ ਤੇ ਤਕੜੇ ਹੋ ਕੇ ਲੜਨ ਲੱਗ ਜਾਓ। ਜਦੋਂ ਸਾਡੇ 'ਚ ਤਿੰਨੇ ਗੱਲਾਂ ਦੀ ਤਾਕਤ ਆ ਜਾਊਗੀ, ਵਿੱਦਿਆ ਸਾਡੇ ਕੋਲੇ ਹੋਊ, ਸਿਹਤ ਸਾਡੇ ਕੋਲੇ ਹੋਊ, ਤੇ ਸਾਡਾ ਮੋਰਲ ਵੀ ਉਨਾ ਹੀ ਤਕੜਾ ਹੋਊ ਜਿੰਨਾ ਪਹਿਲੇ ਸਿੱਖਾਂ ਦਾ ਸੀ, ਤੇ ਫਿਰ ਆਪਾਂ ਦੁਬਾਰਾ ਪੰਜਾਬ ਨੂੰ ਵਸਾ ਲਵਾਂਗੇ। ਇਹ ਸੰਕਟ ਤਾਂ ਦੂਰ ਹੋਊ। ਤੇ ਨੌਜਵਾਨ ਪ੍ਰਧਾਨ ਹੈ ਸਾ ਸੁਖਬੀਰ ਸਿੰਘ ਬਾਦਲ, ਮੈਂ ਕਹਿੰਦਾ ਕਾਕਾ ਤਕੜਾ ਹੋ ਕੇ ਲੜ, ਅਸੀਂ ਤੇਰੇ ਨਾਲ ਆ, ਤਕੜੇ ਹੋ ਕੇ ਲੜਾਂਗੇ, ਫਿਕਰ ਨਾ ਕਰ, ਅਖੀਰ ਜਿੱਤ ਗੁਰੂ ਪਾਰੋਂ ਅਕਾਲੀ ਦਲ ਦੀ ਹੋਵੇਗੀ, ਪੰਜਾਬ ਦੀ ਹੋਵੇਗੀ, ਪੰਜਾਬੀਆਂ ਦੀ ਹੋਵੇਗੀ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।